ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਮੁਕੱਦਮੇ ਦਰਜ ਆ, ਜਿਨ੍ਹਾਂ ਦਾ ਨੰਬਰ FIR number 140 ਮਿਤੀ 24/6/20 ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਵਿੱਚ ਦਰਜ ਆ, ਜਿਹੜਾ ਕਿ 17,77,000 ਦਾ ਫਰਾਡ ਆ। ਜ਼ਮਾਨਤ ਮਨਜ਼ੂਰ ਕਰ ਦਿੱਤੀ ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੀਗਲ ਸੀ। ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕੱਦਮੇ ਵਿੱਚ ਕੈਦ 7 ਸਾਲ ਤੋਂ ਘੱਟ ਆ, ਉਹਨਾਂ ਮੁਕੱਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ 41 ਏ CrPC ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ।
ਸਮਾਜ ਸੇਵੀ ਭਾਨਾ ਸਿੱਧੂ ਨੂੰ ਟਰੈਵਲ ਏਜੰਟ ਮਾਮਲੇ ਦੇ ਵਿੱਚ ਵੱਡੀ ਰਾਹਤ ਮਿਲੀ ਹੈ। ਦੱਸ ਦਈਏ ਕਿ ਕੋਰਟ ਨੇ 50,000 ਰੁਪਏ ਦੀ ਵਨ ਸ਼ੋਰਟੀ ਭਰਵਾ ਕੇ ਜ਼ਮਾਨਤ ਦਿੱਤੀ ਹੈ। ਉਧਰ ਇਸ ਬਾਬਤ ਵਕੀਲ ਰਛਪਾਲ ਸਿੰਘ ਮੰਡ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਜ਼ਿਕਰ ਕੀਤਾ ਕਿ ਮਾਨਯੋਗ ਅਦਾਲਤ ਤੋਂ ਭਾਨਾ ਸਿੱਧੂ ਨੂੰ ਰਾਹਤ ਮਿਲੀ ਹੈ। ਕਿਹਾ ਕਿ ਜਿਸ ਟਰੈਵਲ ਏਜੰਟ ਨੇ ਮਾਮਲਾ ਦਰਜ ਕਰਵਾਇਆ ਸੀ, ਉਸ ਖਿਲਾਫ ਪਹਿਲਾਂ ਵੀ ਦੋ ਮਾਮਲੇ ਦਰਜ ਨੇ ਅਤੇ ਉਸ ਦੀ ਸ਼ਿਕਾਇਤ ਤੇ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ ਸੀ। ਕਿਹਾ ਕਿ ਮਾਨਯੋਗ ਅਦਾਲਤ ਨੇ 50,000 ਰੁਪਏ ਵਨ ਸ਼ੋਰਟੀ ਭਰਵਾ ਕੇ ਜ਼ਮਾਨਤ ਦੇ ਦਿੱਤੀ ਹੈ। ਉਧਰ ਵਕੀਲ ਅਤੇ ਉਹਨਾਂ ਦੇ ਸਮਰਥਕਾਂ ਦਾ ਕੀ ਕਹਿਣਾ, ਤੁਸੀਂ ਵੀ ਸੁਣੋ।
ਦੇਖੋ ਜੀ, ਗੱਲ ਇਹ ਆ ਵੀ ਜਿਹੜੀ ਜ਼ਮਾਨਤ ਤਾਂ ਦੇਖੋ ਕਾਨੂੰਨ ਅਨੁਸਾਰ ਹੀ ਮਿਲੀ ਆ।
ਜੀ।
ਜੇ ਹੁਣ ਇਹ ਕਹਿੰਦੇ ਵੀ ਕਿਸੇ ਨੇ ਇਹ ਕਰਾਤੀ ਜਾਂ ਕੋਈ ਕਿਸੇ ਨੇ ਢਿੱਲ ਕਰਤੀ, ਢਿੱਲ ਢੁੱਲ ਵਾਲੀ ਕੋਈ ਗੱਲ ਨਹੀਂ, ਕਾਨੂੰਨ ਦੇ ਮੁਤਾਬਕ ਜ਼ਮਾਨਤ ਮਿਲੀ ਆ।
ਜੀ। ਜੀ। ਲੱਗਦਾ ਜੀ ਲੋਕਾਂ ਦੇ ਹੱਕ 'ਚ ਖੜਾ।
ਅਸੀਂ ਕਾਨੂੰਨ ਦਾ ਧੰਨਵਾਦ ਕਰਦੇ ਹਾਂ, ਜੱਜ ਸਾਹਿਬਾਨ ਦਾ, ਜਿਨ੍ਹਾਂ ਨੇ ਸੱਚਾਈ ਨੂੰ ਸੱਚ ਦੀ ਜਿੱਤ ਹੋਈ ਹੈ।
ਜੀ। ਕਿੰਨਾ ਜੁਰਮਾਨਾ? ਜੁਰਮਾਨਾ ਕਿੰਨਾ ਜੀ?
ਦੇਖੋ, ਜੁਰਮਾਨਾ ਨਹੀਂ ਜੀ ਹੁੰਦਾ, ਇਹ ਤਾਂ ਜ਼ਮਾਨਤ ਬੌਂਡ ਹੈ ਇੱਕ 50,000 ਦਾ ਜੀ, ਵੀ 50,000 ਰੁਪਏ ਬੌਂਡ ਦੇ ਕੇ ਤੁਸੀਂ ਆਪਦਾ ਬੰਦਾ ਬਾਹਰ ਕਰ ਸਕਦੇ ਹੋ।
ਜੀ। ਜ਼ਮਾਨਤ। ਜੀ। ਜੀ, ਜ਼ਮਾਨਤ ਮਿਲ ਗਈ ਹੈ।
ਹਾਂ, ਜ਼ਮਾਨਤ ਮਿਲ ਗਈ, ਠੀਕ ਹੈ।
ਕੀ ਲੱਗਦਾ ਲਗਾਤਾਰ ਜਿਸ ਤਰੀਕੇ ਦੇ ਨਾਲ ਗੱਲ ਸਾਹਮਣੇ ਆ ਰਹੀ ਸੀ, ਟਰੈਵਲ ਏਜੰਟ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਸੀਗੇ, ਤਾਂ ਵਕੀਲ ਸਾਹਿਬ ਨੇ ਜ਼ਿਕਰ ਕੀਤਾ ਦੋ ਕੇਸ।
ਹਾਂਜੀ, ਦੇਖੋ ਜੀ, ਅਸਲ ਇਹ ਹੈ, ਚੋਰ ਆਪਦੇ ਆਪ ਨੂੰ ਸੱਚ ਸੱਚ ਸਾਬਤ ਕਰਦਾ ਹੁੰਦਾ ਹੈ, ਪਰ ਚੋਰ ਚੋਰ ਹੀ ਹੁੰਦਾ ਹੈ। ਦੇਖੋ, ਸਾਰੇ ਠੱਗ ਏਜੰਟ ਜਿਹੜੇ ਉਹ ਸਾਰੇ ਠੱਗ ਏਜੰਟ ਸਾਰੇ ਠੱਗ ਨਹੀਂ ਹੋ ਸਕਦੇ, ਕੁਛ ਲੋਕ ਹੁੰਦੇ ਆ ਜਿਹੜੇ ਮਤਲਬ ਠੱਗ ਹੁੰਦੇ ਆ। ਇਸ ਕਰਕੇ ਉਹਨਾਂ ਨੇ ਆਪਦਾ ਵੀ ਪੱਖ ਰੱਖਣ ਦੇ ਮਾਰਿਆਂ ਨੇ ਇੱਕ ਝੂਠੀ FIR ਦਰਜ ਕਰਾਈ ਹੈ। ਜਿਹੜੀ ਔਰਤ ਨੇ FIR ਦਰਜ ਕਰਾਈ ਹੈ, ਉਹਦੇ ਤਾਂ ਆਪਦੇ ਉੱਤਰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 3 FIR ਤਾਂ ਮੈਂ ਦੇਖ ਲਈਆਂ ਜੀ। ਜਿਹੜੇ ਕੋਰਟ ਆ 38 ਦੀਆਂ ਕੰਪਲੇਂਟਾਂ ਚੱਲਦੀਆਂ ਉਹ ਵੱਖਰੀਆਂ ਨੇ, ਉਹ ਪਰਚਾ ਦਰਜ ਕਰਾਊਗੀ। ਇਹ ਸ਼ਰ੍ਹਾ ਗਲਤ ਹੈ, ਝੂਠ ਹੈ। ਪਰ ਰਹੀ ਗੱਲ ਪਰਚਾ ਦਰਜ ਹੋਣ ਜਾਂ ਗ੍ਰਿਫਤਾਰੀ ਦੀ, ਦੇਖੋ ਸੁਪਰੀਮ ਕੋਰਟ ਦੇ ਲਾਅ ਦੇ ਅਨੁਸਾਰ ਦੇਖੋ ਜਿਹੜੀ ਸਜ਼ਾ 7 ਸਾਲ ਤੋਂ ਥੱਲੇ ਆ, ਉਹਦੀ ਇਨਕੁਆਇਰੀ ਗ੍ਰਿਫਤਾਰੀ ਤੋਂ ਪਹਿਲਾਂ ਇਨਕੁਆਇਰੀ ਕਰਨੀ ਬਣਦੀ ਆ, ਉਹ ਪ੍ਰਸ਼ਾਸਨ ਨੇ ਨਹੀਂ ਕੀਤੀ। ਚਲੋ ਕਿਤੇ ਨਾ ਕਿਤੇ ਪ੍ਰਸ਼ਾਸਨ 'ਤੇ ਕੋਈ ਪ੍ਰੈਸ਼ਰ ਹੋ ਸਕਦਾ। ਦੇਖੋ ਸਾਡਾ ਪ੍ਰਸ਼ਾਸਨ ਆ, ਜੇ ਕਹਿ ਦਈਏ ਸਾਨੂੰ ਗੁੱਸਾ ਨਹੀਂ ਕੋਈ, ਜਾਂ ਕਹਿ ਦਈਏ ਹੋਰ ਚਲੋ ਹੁਣ ਬਾਹਲੇ ਕੋਈ ਸਿਆਸੀ ਗੱਲਾਂ ਕਰੀਏ ਠੀਕ ਨਹੀਂ, ਸਾਨੂੰ ਪੁਲਿਸ 'ਤੇ ਕੋਈ ਗੁੱਸਾ ਨਹੀਂ। ਸਿਆਣੇ ਲੈ ਕਹਿੰਦੇ ਆ ਪੁਲਿਸ ਦਾ ਕੇ ਝਿੜਕਿਆ ਤੇ ਚਿੱਕੜ ਦਾ ਤਿਲਕਿਆ, ਗੁੱਸਾ ਨਹੀਂ ਹੁੰਦਾ।
ਤੇ ਹੁਣ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਨੇ ਇਦਾਂ ਦਾ ਕੰਮ ਕੀਤਾ ਗਿਆ?
ਦੇਖੋ ਜੀ, ਗੱਲ ਇਹ ਆ ਵੀ ਅਸੀਂ ਆਪਦੇ ਬੰਨਿਓ ਕੋਈ ਕੱਚ ਨਹੀਂ ਛੱਡਾਂਗੇ। ਜੇ ਸਾਡੇ ਤੋਂ ਝੂਠਾ ਕਰਾਇਆ, ਸਾਡੇ ਤੋਂ ਝੂਠਾ ਕਰਾਇਆ ਉਹਨੇ, ਕਿਉਂਕਿ ਅਸੀਂ ਵੀ ਉਸ ਰਾਹ ਪਾਵਾਂਗੇ। ਅਸੀਂ ਵੀ ਇਨਸਾਫ ਤਾਂ ਲੈਣਾ ਨਾ ਜੀ, ਸੱਚ ਤਾਂ ਸਾਹਮਣੇ ਆਉਣਾ ਨਾ ਜੀ, ਅਸੀਂ ਬਖਸ਼ਾਂਗੇ ਥੋੜ੍ਹਾ ਜੀ।
ਠੀਕ। ਠੀਕ ਹੈ ਜੀ।
ਹਾਂਜੀ। ਅੱਛਾ ਹੋਰ ਸੁਣਿਓ, ਜਿਨ੍ਹਾਂ ਲੋਕਾਂ ਦੇ ਅਸੀਂ ਪੈਸੇ ਲੱਖਾਂ ਕਰੋੜਾਂ ਰੁਪਇਆ ਕਢਾਤੇ, ਹਜ਼ਾਰਾਂ ਲੋਕਾਂ ਦੇ, ਉਹ ਸਾਡੇ ਕੋਲ ਧੜਾ ਧੜ ਐਫੀਡੇਵਿਟ ਤੇ ਜਾਂਦੇ ਲਿਆ ਲਿਆ ਵੀ ਆਹ ਲਓ ਜੀ ਅਸੀਂ ਐਫੀਡੇਵਿਟ ਦਿੰਦੇ ਹਾਂ, ਦੱਸੋ ਕਿੱਥੇ ਚਾਹੀਦਾ, ਬੋਲੋ ਕਿੱਥੇ।
ਜੀ ਸਰ।
ਆਹ ਹਾਲਾਤ ਨੇ ਲੋਕਾਂ।
ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੋ ਰਹੀ ਹੈ।
ਬਿਲਕੁਲ ਸੱਚਾਈ ਦੀ ਜਿੱਤ ਹੋ ਰਹੀ ਹੈ ਜੀ, ਆਖਰਕਾਰ ਸੱਚਾਈ ਦੀ ਜਿੱਤ ਹੋਣੀ ਹੈ।
ਭਾਨਾ ਸਿੱਧੂ ਵਾਲੇ ਮਾਮਲੇ ਦੇ ਵਿੱਚ ਅੱਜ ਜ਼ਮਾਨਤ ਲੱਗੀ ਹੋਈ ਸੀ। ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜ਼ਮਾਨਤ ਮਨਜ਼ੂਰ ਕਰ ਦਿੱਤੀ, ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੀਗਲ ਸੀ। ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕੱਦਮੇ ਵਿੱਚ ਕੈਦ 7 ਸਾਲ ਤੋਂ ਘੱਟ ਆ, ਉਹਨਾਂ ਮੁਕੱਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ 41 ਏ CrPC ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ, ਪਰੰਤੂ ਇਸ ਮੁਕੱਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ। 20/1/24 ਨੂੰ ਮੁਕੱਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ ਭਾਨੇ ਸਿੱਧੂ ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਬਿਲਕੁਲ ਟੋਟਲੀ ਇਲੀਗਲ ਹੈ।
ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ, ਕੋਰਟ ਦੇ ਵਿੱਚ ਕਿਹੜੇ ਕਿਹੜੇ ਤੁਸੀਂ ਜਿਹੜੇ ਤੱਥ ਪੇਸ਼ ਕੀਤੇ ਆ ਜਾਂ ਕਿਸ ਤਰੀਕੇ ਦੀ ਰਾਹਤ ਹੈ?
ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਮੁਕੱਦਮੇ ਦਰਜ ਆ, ਜਿਨ੍ਹਾਂ ਦਾ ਨੰਬਰ FIR number 140 ਮਿਤੀ 24/6/20 ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਵਿੱਚ ਦਰਜ ਆ, ਜਿਹੜਾ ਕਿ 17,77,000 ਦਾ ਫਰਾਡ ਆ।
ਜੀ।
ਦੂਸਰਾ ਮੁਕੱਦਮਾ ਤਾਂ FIR number 220 ਮਿਤੀ 30/11/19 ਥਾਣਾ ਦਾਖਾ, ਧਾਰਾ 420 120 ਬੀ, ਜਿਹੜਾ ਕਿ 22 ਲੱਖ ਰਕਮ ਦੇ ਤਹਿਤ ਦਰਜ ਆ। ਇਸ ਤੋਂ ਬਿਨਾਂ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ।
ਜੀ, ਤੇ ਹੁਣ ਸਰ ਉਹ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ?
ਯਾਨੀ ਕਿ ਉਹ ਪਹਿਲਾਂ ਹੀ ਐਕਟੀਵੇਟ ਨੇ।
ਨਹੀਂ, ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ। ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ, ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ।
ਸਰ, ਕਿਤੇ ਨਾ ਕਿਤੇ ਇਹ ਵੀ ਚੈਲੰਜ ਕੀਤਾ ਹੋਊਗਾ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ, ਪਹਿਲਾਂ ਬੁਲਾਇਆ ਜਾਂਦਾ, ਦੂਸਰੀ ਧਿਰ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਬਿਆਨ ਦਰਜ ਹੁੰਦੇ ਆ, ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ।
ਪਰੰਤੂ ਇਹ ਮੁਕੱਦਮੇ ਵਿੱਚ ਭਾਨਾ ਸਿੱਧੂ ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ, ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਹ ਸਾਬਤ ਕਰਨ ਕਿ ਭਾਨਾ ਸਿੱਧੂ ਨੇ ਕੋਈ ਜੁਰਮ ਕੀਤਾ।
ਜੀ।
ਭਾਨਾ ਸਿੱਧੂ ਦੇ ਖਿਲਾਫ ਕੋਈ ਵੀ ਧਾਰਾ 384 ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟੋਰਟ ਨਹੀਂ ਕੀਤਾ ਇਸ ਵਿਕਟਮ ਤੋਂ।
ਜੀ।
ਜੀ।
ਤੇ ਹੁਣ ਸਰ ਰਾਹਤ ਮਿਲ ਗਈ ਹੈ?
ਭਾਨਾ ਸਿੱਧੂ ਦੀ ਜ਼ਮਾਨਤ 50,000 ਵਨ ਸ਼ੋਰਟੀ ਅਦਾਲਤ ਨੇ ਮਨਜ਼ੂਰ ਕਰ ਦਿੱਤੀ, ਜਿਹੜੇ ਕਿ ਹੁਣ ਜਲਦੀ ਹੀ ਜੇਲ੍ਹ ਤੋਂ ਬਾਹਰ ਆ ਜਾਣਗੇ।